ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਲਾਈਫਸਟਾਈਲ ਕੁਕਿੰਗ ਤੇ। ਤੇ ਅੱਜ ਹੈਗਾ ਏ ਸੰਡੇ, ਬੱਚਿਆਂ ਨੂੰ
ਅੱਜ ਮੈਨੂੰ ਇਹ ਮਿਲਿਆ ਹੋਇਆ।
ਬੈਟ ਮਿਲਿਆ ਸੀ ਹੈਰੀ ਨੂੰ, ਬੜਾ ਪੁਰਾਣਾ ਹੈ।
ਹਾਂ,
ਹੈਂ,
ਇਹ 100 ਦਾ ਕਿਲੋ ਆ।
100 ਦਾ ਕਿਲੋ ਆ। ਤੇ ਅੱਜ ਸੰਡੇ ਹੈ, ਅੱਜ ਹੀ ਸੰਡੇ ਤੇ ਬੱਚਿਆਂ ਨੂੰ ਛੁੱਟੀ ਸੀ। ਅੱਜ ਮੈਂ ਟਾਈਮ ਦੇ ਨਾਲ ਹੀ ਉਹਨਾਂ ਨੂੰ।
ਨਾ, ਸੰਡੇ ਨਹੀਂ ਆ।
ਹਾਂ, ਅੱਜ ਮੰਡੇ ਆ?
ਅੱਜ ਆ ਮੰਡੇ। ਹਾਂ।
ਨਹੀਂ, ਸੰਡੇ ਆ।
ਮੰਡੇ ਆ।
ਕੱਲ ਮੰਡੇ ਆ। ਸੰਡੇ ਵਾਲੇ ਦਿਨ ਛੁੱਟੀ ਹੁੰਦੀ ਆ। ਹੈਰੀ ਨੂੰ ਫਿਰ ਸਿਰ ਨਵਾਈਦਾ ਏ ਤੇ ਹੈਰੀ ਨੇ ਨਹਾ ਧੋ ਲਿਆ ਏ, ਸਿਰ ਵੀ ਨਹਾ ਲਿਆ ਏ, ਮੰਮਾ ਵੀ ਤਿਆਰ ਹੋ ਗਏ ਆ। ਤੇ ਹੁਣ ਹੈਰੀ ਕਿੱਥੇ ਚੱਲਿਆ ਏ?
ਬਾਬੇ।
ਬਾਬੇ ਤੇ। ਠੀਕ ਆ।
ਬਾਬੇ 200 ਦਾ ਦੇਖ ਸਕਦੇ ਆਪਾਂ ਉੱਥੇ 200 ਦਾ 100 ਦਾ।
ਤੇ ਮੈਂ ਅੱਜ ਜਿਹੜਾ ਇਹ ਕਾਫੀ ਦਿਨਾਂ ਤੋਂ ਇਹ ਸੂਟ, ਇਹ ਜਦੋਂ ਮੈਂ ਪਿਛਲੇ ਗਰਮੀਆਂ ਖਤਮ ਹੋਈਆਂ ਸੀ ਨਾ, ਉਦੋਂ ਇਹ ਸੂਟ ਖਰੀਦ ਕੇ ਲਿਆਈ ਹਾਂ।
ਆਈ ਸਾਰੋ।
ਹਾਏ ਵੇ ਰੱਬਾ, ਹੈਰੀ ਦੀਆਂ ਸੁਣ ਲਓ ਪਹਿਲਾਂ ਤੁਸੀਂ।
ਉਹ ਤੋਂ ਜ਼ਿਆਦਾ ਇਹ ਲੈ ਕੇ ਆਏ ਆਪਾਂ ਸ਼ਹਿਰੋਂ।
ਹਾਂਜੀ ਹਾਂਜੀ, ਤੇ ਇਹ ਸੂਟ ਪਿਛਲੀਆਂ ਗਰਮੀਆਂ ਦੀਆਂ ਲੈ ਕੇ ਆਏ ਹਾਂ। ਮੈਂ ਲੈ ਕੇ ਆਈ ਸੀ ਤੇ ਉਹਨੂੰ ਸਟਿਚ ਕੀਤਾ ਹੈ ਆਪਣੇ ਹੀ ਡਿਜ਼ਾਈਨ ਦੇ ਨਾਲ, ਤੇ ਮੈਂ ਦਿਖਾਉਣੀ ਆ ਤੁਹਾਨੂੰ ਇਹਦੇ ਤੇ ਆਪਾਂ ਕਿੱਦਾਂ ਡਿਜ਼ਾਈਨ ਪਾਇਆ ਹੈ।
ਏਦਾਂ ਫੜ ਕੇ ਤਾਂ
ਲਓ ਜੀ, ਇਹ ਵਾਲਾ ਦੁਪੱਟਾ ਜਿਹੜਾ ਹੈ ਉਹ ਮੇਰੇ ਕੋਲ ਹੈਗਾ ਸੀ ਪਹਿਲਾਂ ਹੀ, ਤੇ ਇਹਦੇ ਨਾਲ ਜਿਹੜਾ ਹੈ ਮੈਂ 500 ਦਾ ਸੂਟ ਲੈ ਕੇ ਇਹਦੇ ਉੱਪਰ ਡਿਜ਼ਾਈਨਿੰਗ ਕੀਤੀ ਆ। ਇਹ ਮੇਰੇ ਉਸ ਕੋਲ ਪਹਿਲਾਂ ਦਾ ਸੂਟ ਹੀ, ਉਹ ਮੈਂ ਹੰਢਾ ਲਿਆ ਸੀ ਪੂਰਾ ਸੂਟ, ਤੇ ਉਹ ਦੁਪੱਟਾ ਅੱਜ ਮੇਰੇ ਕੋਲ ਨਵਾਂ ਹੀ ਪਿਆ ਸੀ ਤੇ ਮੈਂ ਕਿਹਾ ਕਿ ਕੀ ਕਰਾਂ ਇਹ ਦੁਪੱਟੇ ਦਾ, ਇੰਨਾ ਸੋਹਣਾ ਇਹ ਦੁਪੱਟਾ ਸੀ। ਦੁਪੱਟਾ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਸੀ ਤੇ ਦੁਪੱਟੇ ਦਾ ਕਰਕੇ ਹੀ ਸਪੈਸ਼ਲੀ ਮੈਂ ਜਿਹੜਾ ਇਹਦੇ ਨਾਲ ਸੂਟ ਬਣਾਇਆ ਹੈ।
ਹਾਏ, ਕਿੱਥੇ ਤੇਰਾ
ਤੇ ਇਹ ਓਨਲੀ 500 ਦਾ ਮੈਂ ਜਿਹੜਾ ਸੂਟ ਲੈ ਕੇ ਆਈ ਸੀ। ਪਹਿਲਾਂ ਮੇਰਾ ਇਰਾਦਾ ਸੀ ਕਿ ਕੁਛ ਐਮਬ੍ਰੋਇਡਰੀ ਵਗੈਰਾ ਕਰਾ ਲਾਂ ਪਲੇਨ ਸੂਟ ਲੈ ਕੇ, ਫਿਰ ਮੈਨੂੰ ਇਹ ਪਰ ਵਧੀਆ ਮਿਲ ਗਿਆ, ਨਾਲ ਮੈਚਿੰਗ ਵੀ ਬੜਾ ਵਧੀਆ ਹੋ ਗਿਆ ਸੀ, ਕਿਉਂਕਿ ਕੰਟਰਾਸਟ ਵਾਈਟ ਦੇ ਜਿਹੜਾ ਹੈ ਇਹਦੇ ਵਿੱਚ ਗ੍ਰੀਨ ਗ੍ਰੀਨ ਜਿਹਾ ਇਹ ਵਾਲਾ ਕੰਟਰਾਸਟ ਹੈਗਾ ਸੀ, ਤੇ ਨਾਲ ਜਿਹੜਾ ਇਹਦੇ ਤੇ ਆਪਾਂ ਨੇ ਇਹ ਵਾਲਾ ਡਿਜ਼ਾਈਨ ਬਣਾ ਲਿਆ ਏ ਤੇ ਮੋਤੀ ਲਗਾ ਲਿਆ ਡਿਜ਼ਾਈਨ ਬਣਾ ਕੇ, ਸਿੰਪਲ ਜਿਹਾ ਡਿਜ਼ਾਈਨ ਇੱਦਾਂ ਕਰਕੇ ਜਿਹੜਾ ਉਹ ਸਿੰਪਲ ਜਿਹਾ ਡਿਜ਼ਾਈਨ ਬਣਾ ਲਿਆ, ਨਾਲ ਜਿਹੜੇ ਆ ਲੇਸ ਲਗਾ ਕੇ ਮੋਤੀ ਲਗਾ ਲਏ, ਗਲੇ ਤੇ ਵੀ ਬਣਾ ਲਿਆ ਏ। ਇਹ ਵਾਲੀਆਂ ਇਹਦੀਆਂ ਪਫ ਵਾਲੀਆਂ ਸਲੀਵਸ ਬਣਾ ਲਈਆਂ ਏ, ਫਲੱਫੀ ਵਾਲੀਆਂ, ਤੇ ਬੜਾ ਸੋਹਣਾ ਡਿਜ਼ਾਈਨ ਲੱਗਿਆ ਮੈਨੂੰ। ਬਾਕੀ ਤੁਸੀਂ ਦੱਸਿਓ ਕਿ ਕਿਵੇਂ ਦਾ। ਮਤਲਬ ਸਿਰਫ 500 ਰੁਪਏ ਦਾ ਸੂਟ ਜਿਹੜਾ ਹੈ ਉਹ ਮੈਨੂੰ ਲੱਗਦਾ ਕਿ 1500 ਰੁਪਏ ਦੇ ਤੱਕ ਤਿਆਰ ਹੋ ਗਿਆ। ਜਿਵੇਂ 500 ਦਾ ਆ, 500 ਦੀ ਇਹਦੀ ਸਟਿਚਿੰਗ ਤੇ 500 ਦਾ ਸੂਟ ਤੇ 500 ਦਾ ਦੁਪੱਟਾ, ਟੋਟਲ 1500 ਰੁਪਏ ਦਾ ਸੂਟ। ਪਰ ਆਪਾਂ ਜਿਹੜਾ ਉਹ ਸਿਰਫ 500 ਰੁਪਏ ਦੇ ਵਿੱਚ ਸੂਟ ਤਿਆਰ ਕਰਾ ਲਿਆ ਏ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ। ਮੇਰੇ ਕੋਲ ਜਿਹੜੇ ਪੁਰਾਣੇ ਦੁਪੱਟੇ ਪਏ, ਹੁਣ ਮੈਂ ਸੋਚਣ ਡਈ ਹਾਂ ਉਹਨਾਂ ਦੇ ਨਾਲ ਹੋਰ ਜਿਹੜੇ ਆ ਉਹ ਸੂਟ ਲੈ ਲਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦਾ ਲੱਗਿਆ ਇਹ ਮੇਰਾ ਸੂਟ ਤੇ ਮੇਰਾ ਆਈਡੀਆ। ਤੇ ਹੁਣ ਆਪਾਂ, ਹਾਂਜੀ,
ਮੰਮਾ, ਉਹ ਲਾ ਨਹੀਂ ਲੈਣਾ ਲੋਇਨ ਛੋਟਾ ਜਿਹਾ।
ਛੋਟਾ ਜਿਹਾ ਲਾਈਨ ਨਹੀਂ ਲੈਣਾ?
ਨਾ।
ਕੀ ਲੈਣਾ ਫਿਰ?
ਉਹ ਵਾਲਾ ਲਾਇਨ।
ਵਾਈਟ ਵਾਲਾ ਲਾਇਨ। ਚਲੋ ਚਲੀਏ ਫਿਰ। ਦੂਜਾ ਸੈਂਡਲ ਪਾਓ, ਤੁਹਾਡੇ ਉਹ ਸੈਂਡਲ ਪਏ, ਮੰਕੀ ਜਿਹੜੇ ਇੱਧਰ ਉੱਪਰ ਉੱਪਰ ਚੜ੍ਹ ਕੇ ਖਲੋਤੇ ਆ। ਚਲੋ। ਲੋ ਜੀ, ਤੁਹਾਨੂੰ ਬਿਲਕੁਲ ਕਲੋਜ਼ ਤੋਂ ਕਰਕੇ ਡਿਜ਼ਾਈਨ ਦਿਖਾ ਦਿੰਨੇ ਆ। ਇਹ ਆਪਾਂ ਨੇ ਫੱਟੀ ਜੀ ਬਣਾ ਕੇ ਕਟਿੰਗ ਕਰਕੇ ਤੇ ਸਾਰੀ ਘੇਰੇ ਤੇ ਲਗਾ ਕੇ ਵਿੱਚ ਮੋਤੀ ਲਗਾ ਦਿੱਤੇ ਸੀ ਤੇ ਉੱਪਰ ਵੀ ਜਿਹੜਾ ਇਹ ਇਦਾਂ ਕਰਕੇ ਸੀਣਾ ਲਗਾ ਕੇ ਮੈਨੂੰ ਲੱਗਦਾ ਇਹ ਹੈਗੀਆਂ ਇਹ 20 ਕੁ 15 ਕੁ ਇੰਚ ਤੱਕ ਜਿਹੜੀਆਂ ਲੰਬੀਆਂ ਇਹ ਸੀਣਾ ਲਗਾ ਕੇ ਤਿੰਨ ਉੱਧਰ ਤਿੰਨ ਉੱਧਰ, ਉੱਪਰ ਡਿਜ਼ਾਈਨ ਪਾਤਾ ਇਹ ਥੱਲਿਓਂ, ਇਸੇ ਕਰਕੇ ਜਿਹੜਾ ਕਮੀਜ਼ ਲੂਜ਼ ਬਣ ਗਿਆ ਏ। ਤੇ ਬਾਹਾਂ ਦੇ ਉੱਪਰ ਵੀ ਜਿਹੜਾ ਏ ਉਹ ਆਪਾਂ ਨੇ ਪੱਫ ਬਣਾ ਕੇ ਉੱਪਰ ਲਾਈ ਇਹਦੇ ਲੇਸ ਤੇ ਗਲੇ ਦਾ ਡਿਜ਼ਾਈਨ ਵੀ ਇਦਾਂ ਹੀ ਬਣਾਇਆ ਏ ਆਪਾਂ ਨੇ, ਜਿਵੇਂ ਆਪਾਂ ਘੇਰੇ ਦਾ ਬਣਾਇਆ ਏ ਤੇ ਉਹਦੇ ਉੱਪਰ ਵੀ ਲਗਾ ਦਿੱਤੀ ਸੀ ਲੇਸ। ਅੱਜ ਧੁੱਪ ਧੁੱਪ ਹੋ ਗਈ ਆ, ਹਨਾ? ਦੋ ਕੁ ਦਿਨ ਬੜਾ ਸੋਹਣਾ ਮੌਸਮ ਠੰਡਾ ਰਿਹਾ ਸੀ। ਹਾਂ, ਹੈਰੀ ਨੂੰ ਨਹੀਂ ਧੁੱਪ ਲੱਗਦੀ? ਹੈਰੀ ਨੂੰ ਗਰਮੀ ਲੱਗਦੀ ਆ? ਦੂਜੇ ਤੁਹਾਡੇ ਹੱਥ ਕਾਲੇ ਹੋ ਜਾਣੇ ਇੱਥੋਂ, ਨਾ ਟੱਚ ਕਰੋ। ਨਾਲੇ ਉਹ ਦੀਵਾਰ ਦੇ ਪਿੱਛੋਂ ਉਹ ਵਾਲੀ ਲੱਗਦੀ ਹੁੰਦੀ ਉੱਲੀ ਜੀ, ਥੋੜਾ ਅੱਗੇ ਹੋ ਕੇ ਖਲੋਈਦਾ ਏ। ਗੁਰਦੁਆਰਾ ਸਾਹਿਬ ਤੋਂ ਹੋ ਕੇ ਆਪਾਂ ਆ ਗਏ ਤੇ ਹੁਣ ਚੱਲੇ ਆਪਾਂ ਲੌਕੇ ਮਾਮਾ ਜੀ ਕੇ ਪਿੰਡ। ਪਾਣੀ ਪਾਣੀ ਭਰਿਆ ਪਿਆ, ਝੀਲ ਬਣੀ ਹੋਣੀ ਆ। ਪਿੱਛੇ ਬਹਿ ਜਾਓ ਆਂਦੇ। ਨਹੀਂ, ਕੋਠੇ ਥਾਣੀ ਨਹੀਂ ਹੈਗਾ ਰਾਹ ਮਾਮੀ? ਹੈਂ, ਹੈਗਾ ਏ?
ਗੇਟ ਖੋਲਣਗੇ ਫੇਰ ਉੱਤੋਂ ਦੀ ਜਾਇਓ।
ਫੋਨ ਕਰ ਦਿੰਨੇ ਆ।
ਫੋਨ ਕਰ ਦੋ ਫਿਰ।
ਚਲੋ।
ਤਾਂ ਚੜ੍ਹਨਾ ਪਊ ਤੁਹਾਨੂੰ।
ਕਿੱਧਰ ਦੀ?
ਉਹ
ਇੱਥੋਂ? ਬਾਥਰੂਮ ਦੇ ਉੱਤੋਂ ਦੀ? ਬਾਥਰੂਮ ਤੇ ਚੜ੍ਹਾਂ?
ਨਹੀਂ, ਪਰੋਂ ਦੀ, ਕੋਠੇ ਉੱਤੋਂ ਦੀ ਨਾਲ ਨਾਲ।
ਪਰੇ ਉਹਨਾਂ ਦੀ ਛੱਤ ਹੈਗੀ ਆ ਨਾ।
ਉਹ ਐਵੇਂ ਇਹਦੇ ਵਿੱਚ ਹੈਗਾ ਨਾ, ਇਹੋ ਛੱਤ ਦੇ ਨਾਲ ਹੀ।
ਚੱਲ ਆ ਜਾਓ ਫਿਰ।
ਇੱਥੋਂ ਹੀ ਚੜ੍ਹਨਾ ਔਖਾ ਵਾ ਬੜਾ।
ਕੀ ਖਾਣਾ ਵਾ? ਕੀ ਖਾਣਾ ਤੁਸੀਂ? ਕੀ ਖਾਣਾ ਵਾ?
ਕਰਨੇ ਕੀ ਤੇ
ਦੱਸੋ ਫਿਰ ਕੀ।
ਕੀ ਖਾਣਾ ਦੱਸੋ ਪਹਿਲਾਂ, ਕੀ ਖਾਣਾ ਏ?
ਹਾਏ ਹਾਏ, ਹੈਰੀ, ਇਹ ਤਾਂ ਨਹੀਂ ਕਰਨਾ।
ਬੋਲ ਕੇ, ਬੋਲ ਕੇ ਦੱਸੋ, ਬੋਲ ਕੇ ਕੀ ਖਾਣਾ ਮੇਰੇ ਪੁੱਤ ਨੇ?
ਇਹਦਾ ਨਾਮ ਕੀ ਆ? ਭੁਜੀਆ।
ਇਹ ਨਿੱਕਾ ਹੁੰਦਾ ਅੱਗੇ ਬੜਾ ਖਾਂਦਾ।
ਚਮਚੇ ਨਾਲ ਖਾ, ਚਮਚੇ ਨਾਲ, ਚਮਚੇ ਨਾਲ।
ਸਾਰਾ ਦਿਨ ਹੀ ਕੌਲੀ ਪਾ
ਆ ਲਓ। ਚਲੋ, ਕੋਠੇ ਟੱਪਦੇ, ਪ੍ਰਾਹੁਣੇ ਕੋਠੇ ਟੱਪਦੇ ਫਿਰਦੇ। ਹਾਏ ਕੱਚਾ ਸੀ। ਚੰਗੀ ਤੁਸੀਂ ਝੀਲ ਬਣਾਈ ਜੇ।
ਗਲੀ ਤੇ ਤੁਹਾਡੀ ਭਰੀ ਪਈ ਹੋਰ। ਹਰ ਵਾਰ ਰੁਕ ਜਾਓ।
ਠੀਕ ਠਾਕ। ਸਤਿ ਸ਼੍ਰੀ ਅਕਾਲ ਬੋਲੋ ਮਾਮੂ ਜੀ ਨੂੰ।
ਸਤਿ ਸ਼੍ਰੀ ਅਕਾਲ ਮਾਮਾ ਜੀ। ਚਲੋ, ਮੈਂ ਤਾਂ ਪਹਿਲਾਂ ਉਧਰ ਦੀ ਆਉਣ ਲੱਗਾ, ਮੈਂ ਕਿਹਾ ਪਾਣੀ ਬੜਾ ਵਾ। ਤੇ ਮੈਂ ਕਿਹਾ ਜੇ ਉੱਤੋਂ ਦੀ ਹੈਗਾ ਰਾਹ, ਉਹ ਇੱਧਰ ਦੀ ਲੰਘ ਜਾਂਦੇ ਆ।
ਸਤਿ ਸ਼੍ਰੀ ਅਕਾਲ ਮਾਮੀ।
ਹੋਰ ਕੀ ਹਾਲ ਪੁੱਤ? ਤੁਸੀਂ ਆਏ ਜੀ ਹੋਏ?
ਹਾਂ, ਵਧੀਆ, ਵਧੀਆ। ਹਾਂ।
ਉਹ ਤੇ ਕੁਲਦੀਪ ਹੋਣੀ ਮਿਲ ਪਿਆ, ਮਿਲ ਪੈਂਦੇ ਸਾਨੂੰ।
ਹਾਂਜੀ, ਦੱਸਣ ਡਏ ਸੀ।
ਹਾਂ, ਐਤਵਾਰ ਮਿਲਦੇ ਹੀ।
ਹਾਂ, ਚਲੋ। ਯਾਰ ਏਡੂ ਹਨੇਰਾ ਕਰ ਦੋ ਤੇ ਪੱਖਾ ਛੱਡਤਾ, ਉਹ ਵੀ ਅੱਗੇ ਕਰ ਦੋ।
ਇੱਧਰ ਆਇਆ, ਇਹਨੂੰ ਸਾਈਕਲ ਮਨਾ ਕੀਤਾ, ਸਾਈਕਲ ਤੋਂ ਉੱਡੇ।
ਉਹ ਸੁੱਕ ਗਿਆ ਸਾਰਾ।
ਹੈਂ?
ਸੁੱਕ ਗਿਆ ਸਾਰਾ।
ਕਿੱਥੇ ਸੁੱਕ ਗਿਆ?
ਉਹ ਬਾਹਰ ਸੁੱਕ ਗਿਆ।
ਨਹੀਂ।
ਸੁੱਕ ਗਿਆ ਸਾਰੇ ਮੌਸਮ। ਚਲੋ, ਸਤਿ ਸ਼੍ਰੀ ਅਕਾਲ। ਕੱਪੜੇ ਨਹੀਂ ਚੇਂਜ ਕੀਤੇ ਆ ਗਏ?
ਵੇਖ ਲਓ।
ਹੈਂ? ਕੱਪੜੇ ਨਹੀਂ ਕੀਤੇ ਚੇਂਜ ਆ ਗਏ?
ਇੱਧਰ ਵੇਖ ਲਓ, ਸਾਈਕਲ ਦੇ ਪਾਣੀ ਦੇ ਨਿਸ਼ਾਨ ਪਏ। ਸਾਈਕਲ ਦੇ ਨਿਸ਼ਾਨ।
ਕਣੀਆਂ ਪੈ ਗਈਆਂ।
ਕਣੀਆਂ ਪੈ ਗਈਆਂ।
ਤੇ ਤੈਨੂੰ ਇੱਕ ਵਾਰੀ ਮਨਾ ਕੀਤਾ।
ਹਾਂ, ਕੀ ਆ? ਸਟਾਰ ਮਿਲਿਆ ਹੈ?
ਮੈਂਨੇ ਸਟਾਰ ਲਾਇਆ।
ਓ, ਸਟਾਰ ਮਿਲਿਆ ਹੈਰੀ ਨੂੰ। Very good.
ਤੇ ਹੱਸਦੇ ਨਹੀਂ।
ਹੱਸਦੀ ਸੀ।
ਤੇ ਰੋਂਦੇ ਪਿਆ।
ਨਹੀਂ, ਕਿਹਨੇ ਕਿਹਾ?
ਮੈਂ ਕੱਲ।
ਮੈਂ ਤੇ ਰੋਂਦੀ ਨਹੀਂ ਸੀ, ਹੱਸਦੀ ਸੀ। ਮੈਂ ਤੇ ਹੱਸਦੀ ਸੀ, ਤੁਹਾਨੂੰ ਕਿਉਂ ਲੱਗਾ ਮੈਂ ਰੋਂਦੀ ਸੀ?
ਮੈਂ ਸਾਰਾ ਕੁਝ ਖਾਧਾ।
ਚੈੱਕ ਕਰਦੇ ਹਾਂ ਯਾਰ।
ਹੈਰੀ ਸਾਰਾ ਫਿਨਿਸ਼ ਕਰਕੇ ਆਉਂਦਾ ਰੋਜ਼ ਰੋਜ਼।
ਉਹ
ਢੱਕਣ ਵਿੱਚ ਵੀ, ਇਹ ਨਹੀਂ ਹੈ ਢੱਕਣ ਵਿੱਚ ਕਿਉਂ।
ਉਹ ਲੈ, ਉਹ ਬਸ ਹੁਣ ਨਹੀਂ, ਹੈਂਡ
ਚਟਮ ਚੱਟ ਹੋ ਰਿਹਾ ਹੈ, ਚਟਮ ਚੱਟ।
ਫਿਰ ਖਾਈਦਾ ਹੁੰਦਾ ਪੁੱਤ।
ਹੈਰੀ, ਤੁਹਾਨੂੰ ਕਿਉਂ ਲੱਗਾ ਵੀ ਮੈਂ ਰੋਂਦੀ ਸੀ? ਮੈਂ ਤੇ ਰੋਈ ਨਹੀਂ। ਤੁਸੀਂ
ਤੁਹਾਨੂੰ ਸਟਾਰ ਪਸੰਦ ਆ?
ਹਾਂਜੀ, ਮੈਨੂੰ ਸਟਾਰ ਪਸੰਦ ਹੀ ਆ। ਪਸੰਦ ਬੜਾ ਪੁੱਛਦਾ ਏ। ਹਾਂਜੀ।
ਇਹ ਸਕੂਲ ਰਹਿ ਗਿਆ।
ਫੇਰ ਜਾ ਕੇ ਲੈ ਕੇ ਆਏ ਦੁਬਾਰਾ?
ਹਾਂ।
ਹਾਂ। ਕਿੱਦਾਂ ਲੱਗੀ ਸੱਟ ਤੁਹਾਡੇ? ਹੈਂ?
ਦੇਖੋ।
ਤੁਸੀਂ ਆਉਂਦੇ ਪੰਗੇ ਲੈਣੇ ਸ਼ੁਰੂ ਕਰ ਦਿੰਦੇ ਹੁੰਦੇ ਜੀ। ਹੈਂ? ਆ ਕੀ ਖਿਲਾਰੇ ਪਾ ਤੇ ਆਪਾਂ ਆਉਂਦਿਆਂ ਹੀ? ਦੱਸਿਓ ਮਾੜਾ ਜਿਹਾ ਮੈਨੂੰ, ਦੱਸਿਓ। ਤੁਹਾਡੇ ਨਹੀਂ ਸੱਟ ਲੱਗੀ, ਤੁਸੀਂ ਮਜ਼ਾਕ ਕਰਦੇ ਜੇ ਨਾ? ਹੈਰੀ, ਤੁਸੀਂ ਮਜ਼ਾਕ ਕਰਦੇ ਜੇ ਨਾ? ਆਪਦੀ ਯਾਰ ਹੈਰੀ ਆਂਦਾ ਹੁੰਦਾ, ਨਹੀਂ ਕੁਛ ਹੋਇਆ, ਮਜ਼ਾਕ ਕਰਦੇ ਜੇ ਨਾ। ਉਧਰ ਮੈਨੂੰ ਆਂਦਾ ਕੱਟੀ, ਮੈਂ ਕਿਹਾ ਨਹੀਂ ਮਰੀ, ਆਂਦਾ ਨਹੀਂ ਮਰ ਗਈ ਆ, ਆਂਦਾ ਤੁਸੀਂ ਮਜ਼ਾਕ ਕਰਦੇ ਜੇ ਨਾ। ਮੈਂ ਦੱਸ ਮਜ਼ਾਕ ਨਹੀਂ ਕਰਦੀ, ਨਹੀਂ ਮਰੀ। ਤੇ ਹੁਣੇ ਆਪਾਂ ਆਏ ਸੀ ਪੱਟੀਓਂ, ਆਉਂਦੇ ਹੋਏ ਢਿੱਲੋਂ ਸਾਹਿਬ ਲੈ ਕੇ ਆਏ ਹਰਵਿਰਾਜ ਨੂੰ। ਮੈਂ ਗਈ ਸੀ ਆਪਣੀ ਸਕੂਟਰੀ ਤੇ ਪੱਟੀ ਤੇ ਢਿੱਲੋਂ ਸਾਹਿਬ ਗਿਆ ਸੀ ਆਪਣੀ ਮੋਟਰਸਾਈਕਲ ਤੇ। ਤੈਨੂੰ ਨਹੀਂ, ਮੈਂ ਗੁਰਮਨ ਨੂੰ ਲੈ ਕੇ ਆਉਣਾ।
ਹਾਂ।
ਠੀਕ ਆ?
ਹਾਂ।
ਹੈਰੀ ਇਕੱਲੇ ਨੂੰ ਲੈ ਕੇ ਆਉਣਾ ਏ।
ਹਾਂ।
ਨਹੀਂ ਲੈ ਕੇ ਆਉਣਾ ਗੁਰਮਨ ਨੂੰ?
ਭਾਜੀ ਨੂੰ ਲੈ ਕੇ ਆਉਣਾ ਪਰ।
ਭਾਜੀ ਨੂੰ ਲੈ ਕੇ ਆਉਣਾ ਏ? ਨਹੀਂ, ਗੁਰਮਨ ਨੂੰ ਲੈ ਆਵਾਂਗੇ, ਤੁਹਾਨੂੰ ਸਕੂਲੇ ਛੱਡ ਆਵਾਂਗੇ।
ਨਾ।
ਹੈਂ?
ਨਾ।
ਤੁਸੀਂ ਘਰੇ ਆ ਕੇ ਕੀ ਕਰਨਾ? ਖਿਲਾਰੇ ਹੀ ਪਾਉਣੇ, ਤੁਹਾਨੂੰ ਸਕੂਲੇ ਰਿਹਾ ਕਰੋ ਤੁਸੀਂ।
ਨਾ।
ਜਦੋਂ ਭਾਜੀ ਨੂੰ ਲਿਆ ਕਰਨਾ ਨਾ, ਉਦੋਂ ਹੀ ਤੁਹਾਨੂੰ ਲਿਆ ਕਰਨਾ, ਠੀਕ ਆ?
ਨਾ।
ਹੁਣ 2 ਵਜੇ ਲਿਆ ਕਰਨਾ ਤੁਹਾਨੂੰ, 12 ਵਜੇ ਨਹੀਂ ਲੈ ਕੇ ਆਇਆ ਕਰਨਾ।
ਕੱਟਤਾ। ਫਿਰ।
ਦੱਸੋ, ਤੁਹਾਨੂੰ 2 ਵਜੇ ਲੈ ਕੇ ਆਇਆ ਕਰੀਏ ਅਸੀਂ?
ਨਵਜੋਤ ਨੇ ਫਿਰ ਮਾਰ
ਕਿੱਥੇ ਮਾਰਿਆ ਸੀ ਨਵਜੋਤ ਨੇ?
ਇੱਥੇ।
ਤੁਸੀਂ ਮੈਮ ਨੂੰ ਨਹੀਂ ਦੱਸਿਆ?
ਦੱਸਿਆ ਨਹੀਂ।
ਕਿਉਂ?
ਮੈਂ ਰੋਂਦਿਆ ਸੀ।
ਤੇ ਮੈਮ ਨੂੰ ਦੱਸਣਾ ਸੀ, ਸਿਮਰਨ ਮੈਮ ਨੂੰ।
ਆਂਟੀ ਨੂੰ ਦੱਸਿਆ ਸੀ।
ਆਂਟੀ ਫਿਰ ਗੁੱਸੇ ਹੋਏ ਆ?
ਨਾ।
ਨਵਜੋਤ ਨੂੰ?
ਨਾ।
ਹੈਂ?
ਹਾਂ।
ਨਵਜੋਤ ਨੇ ਕੀ ਮਾਰਿਆ ਸੀ ਇੱਥੇ ਤੁਹਾਡੇ?
ਇੱਥੇ?
ਹਾਂ।
ਸੱਟ ਲਗਾਈ ਸੀ।
ਸੱਟ ਕਾਹਦੇ ਨਾਲ ਲਗਾਈ ਸੀ? ਕੀ ਮਾਰਿਆ ਸੀ?
ਉਹ।
ਹੱਥ ਮਾਰਿਆ, ਹੱਥ?
ਨਾ, ਉਹ।
ਹੈਂ?
ਉਹ।
ਮੂੰਹ ਵੱਜਾ ਸੀ?
ਨਾ, ਇੱਥੇ।
ਨਹੀਂ, ਤੁਹਾਡੇ ਇੱਥੇ ਵੱਜਾ ਸੀ ਨਾ। ਨਵਜੋਤ ਨੇ ਕੀ ਮਾਰਿਆ ਸੀ?
ਇੱਥੇ ਨਹੀਂ ਵੱਜਾ।
ਹਾਂ।
ਇੱਥੇ ਵੱਜਾ, ਇੱਥੇ।
ਹਾਂ, ਕੀ ਮਾਰਿਆ ਸੀ ਉਹਨੇ ਇੱਥੇ?
ਮਾਰਿਆ ਹੀ ਨਾ।
ਲੱਲੂ ਨੂੰ ਦੱਸਣਾ ਵੀ ਨਹੀਂ ਆਉਂਦਾ ਵੀ ਕੀ ਮਾਰਿਆ ਸੀ।
ਆ ਮਾਰਿਆ ਸੀ।
ਹੱਥ ਮਾਰਿਆ ਸੀ?
ਨਾ।
ਐਂ ਕਰਕੇ ਮਾਰਿਆ ਸੀ? ਕਿੱਦਾਂ ਮਾਰਿਆ? ਮੇਰੇ ਮਾਰ ਕੇ ਦਿਖਾਓ, ਮਾਰ ਕੇ ਵਿਖਾਓ ਕਿੱਦਾਂ ਕੀਤਾ ਉਹਨੇ। ਇਦਾਂ? ਓ ਹਾਂ, ਇਹ ਐਂ ਕਰਕੇ ਕੀਤਾ ਹੈ ਨਾ?
ਇੱਥੇ ਮਾਰਿਆ।
ਹਾਂ।
ਤੇ ਫਿਰ ਤੇ ਮਾਰਿਆ, ਤੇ ਮਾਰਿਆ।
ਸੌਰੀ ਮੁੱਤ, ਮੈਂ ਤਾਂ ਮਾਰ ਕੇ ਵਿਖਾਉਣ ਡਈ ਹਾਂ ਵੀ ਇਦਾਂ ਮਾਰਿਆ ਸੀ, ਜ਼ੋਰ ਦੀ ਨਹੀਂ ਮਾਰਿਆ। ਮੈਂ ਐਂ ਕਰਕੇ ਦੱਸਦੀ ਵੀ ਐਂ ਕਰਕੇ ਮਾਰਿਆ ਸੀ, ਹਨਾ?
ਦੇ ਦੋ।